ਨਸ਼ਾ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। 1.5 ਕਿਲੋ ਹੈਰੋਇਨ ਦੇ ਨਾਲ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਇਸ ਵਿਅਕਤੀ ਦੀ ਪਛਾਣ ਮੌਰੀਆ, ਉੱਤਰ ਪ੍ਰਦੇਸ਼ ਦੇ ਤੌਰ ਤੇ ਹੋਈ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਇਸ ਤੋਂ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਮਾੜੇ ਅਨਸਰਾਂ ਦੇ ਖਿਲਾਫ, ਨਸ਼ਾ ਸਮਗਲਰਾਂ ਦੇ ਖਿਲਾਫ ਤੇ ਹੋਰ ਭੈੜੇ ਅਨਸਰਾਂ ਦੇ ਖਿਲਾਫ। ਦੌਰਾਨੇ ਚੈਕਿੰਗ ਆਪਣੇ ਏਐਸਆਈ ਰਾਜਵੀਰ ਸਿੰਘ ਨੇ ਨਾਕੇ ਦੌਰਾਨ ਇੱਕ ਵਿਅਕਤੀ ਜਿਹੜਾ ਪੈਦਲ ਤੁਰਿਆ ਆਉਂਦਾ ਨੂੰ ਚੈੱਕ ਕੀਤਾ ਤੇ ਜਿਹਦੇ ਕੋਲੋਂ 1.5 ਕਿਲੋ ਅਫੀਮ ਬਰਾਮਦ ਹੋਈ, ਜਿਹਨੇ ਆਪਣਾ ਨਾਮ ਅਜੇ ਮੋਰੀਆ ਪੁੱਤਰ ਨਿਰੰਜਨ ਲਾਲ, ਵਾਸੀ ਹਾਊਸ ਨੰਬਰ 266, ਪਾਲ ਕਲੋਨੀ, ਤਹਿਸੀਲ ਘੇਟ ਕਰਮ ਖਾਂ, ਥਾਣਾ ਅਲਰੋਆ, ਜ਼ਿਲ੍ਹਾ ਬਰੇਲੀ, ਯੂਪੀ ਦੱਸਿਆ, ਜਿਹਨੂੰ ਮੌਕੇ ਤੇ ਇਸ ਅਫੀਮ ਤੇ ਕਾਬੂ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 45 ਦਰਜ ਕੀਤਾ ਗਿਆ। ਦੌਰਾਨੇ ਪੁੱਛਗਿੱਛ ਇਹਨੇ ਮੰਨਿਆ ਕਿ ਮੈਂ ਪਹਿਲਾਂ ਵੀ ਇੱਥੇ ਦੋ ਚਾਰ ਵਾਰੀ ਅਫੀਮ ਏਰੀਏ 'ਚ ਦੇ ਕੇ ਗਿਆ। ਜਿਹੜੇ ਬੰਦੇ ਨੂੰ ਅਫੀਮ ਦੇ ਕੇ ਗਿਆ, ਉਹਨਾਂ ਬਾਰੇ ਵੀ ਅਸੀਂ ਉਹਨੂੰ ਪੁੱਛਗਿੱਛ ਡੂੰਘਾਈ ਨਾਲ ਕਰ ਰਹੇ ਹਾਂ। ਇਹਦਾ ਰਿਮਾਂਡ ਲੈਣ ਤੋਂ ਬਾਅਦ ਦੋਸ਼ੀ ਦੇ ਪਿੱਛੋਂ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਕਲੀਅਰ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਨਸ਼ਾ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। 1.5 ਕਿਲੋ ਹੈਰੋਇਨ ਦੇ ਨਾਲ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਇਸ ਵਿਅਕਤੀ ਦੀ ਪਛਾਣ ਮੌਰੀਆ, ਉੱਤਰ ਪ੍ਰਦੇਸ਼ ਦੇ ਤੌਰ ਤੇ ਹੋਈ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਇਸ ਤੋਂ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਮਾੜੇ ਅਨਸਰਾਂ ਦੇ ਖਿਲਾਫ, ਨਸ਼ਾ ਸਮਗਲਰਾਂ ਦੇ ਖਿਲਾਫ ਤੇ ਹੋਰ ਭੈੜੇ ਅਨਸਰਾਂ ਦੇ ਖਿਲਾਫ। ਦੌਰਾਨੇ ਚੈਕਿੰਗ ਆਪਣੇ ਏਐਸਆਈ ਰਾਜਵੀਰ ਸਿੰਘ ਨੇ ਨਾਕੇ ਦੌਰਾਨ ਇੱਕ ਵਿਅਕਤੀ ਜਿਹੜਾ ਪੈਦਲ ਤੁਰਿਆ ਆਉਂਦਾ ਨੂੰ ਚੈੱਕ ਕੀਤਾ ਤੇ ਜਿਹਦੇ ਕੋਲੋਂ 1.5 ਕਿਲੋ ਅਫੀਮ ਬਰਾਮਦ ਹੋਈ, ਜਿਹਨੇ ਆਪਣਾ ਨਾਮ ਅਜੇ ਮੋਰੀਆ ਪੁੱਤਰ ਨਿਰੰਜਨ ਲਾਲ, ਵਾਸੀ ਹਾਊਸ ਨੰਬਰ 266, ਪਾਲ ਕਲੋਨੀ, ਤਹਿਸੀਲ ਘੇਟ ਕਰਮ ਖਾਂ, ਥਾਣਾ ਅਲਰੋਆ, ਜ਼ਿਲ੍ਹਾ ਬਰੇਲੀ, ਯੂਪੀ ਦੱਸਿਆ, ਜਿਹਨੂੰ ਮੌਕੇ ਤੇ ਇਸ ਅਫੀਮ ਤੇ ਕਾਬੂ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 45 ਦਰਜ ਕੀਤਾ ਗਿਆ। ਦੌਰਾਨੇ ਪੁੱਛਗਿੱਛ ਇਹਨੇ ਮੰਨਿਆ ਕਿ ਮੈਂ ਪਹਿਲਾਂ ਵੀ ਇੱਥੇ ਦੋ ਚਾਰ ਵਾਰੀ ਅਫੀਮ ਏਰੀਏ 'ਚ ਦੇ ਕੇ ਗਿਆ। ਜਿਹੜੇ ਬੰਦੇ ਨੂੰ ਅਫੀਮ ਦੇ ਕੇ ਗਿਆ, ਉਹਨਾਂ ਬਾਰੇ ਵੀ ਅਸੀਂ ਉਹਨੂੰ ਪੁੱਛਗਿੱਛ ਡੂੰਘਾਈ ਨਾਲ ਕਰ ਰਹੇ ਹਾਂ। ਇਹਦਾ ਰਿਮਾਂਡ ਲੈਣ ਤੋਂ ਬਾਅਦ ਦੋਸ਼ੀ ਦੇ ਪਿੱਛੋਂ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਕਲੀਅਰ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਨਸ਼ਾ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। 1.5 ਕਿਲੋ ਹੈਰੋਇਨ ਦੇ ਨਾਲ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਇਸ ਵਿਅਕਤੀ ਦੀ ਪਛਾਣ ਮੌਰੀਆ, ਉੱਤਰ ਪ੍ਰਦੇਸ਼ ਦੇ ਤੌਰ ਤੇ ਹੋਈ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਇਸ ਤੋਂ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਮਾੜੇ ਅਨਸਰਾਂ ਦੇ ਖਿਲਾਫ, ਨਸ਼ਾ ਸਮਗਲਰਾਂ ਦੇ ਖਿਲਾਫ ਤੇ ਹੋਰ ਭੈੜੇ ਅਨਸਰਾਂ ਦੇ ਖਿਲਾਫ। ਦੌਰਾਨੇ ਚੈਕਿੰਗ ਆਪਣੇ ਏਐਸਆਈ ਰਾਜਵੀਰ ਸਿੰਘ ਨੇ ਨਾਕੇ ਦੌਰਾਨ ਇੱਕ ਵਿਅਕਤੀ ਜਿਹੜਾ ਪੈਦਲ ਤੁਰਿਆ ਆਉਂਦਾ ਨੂੰ ਚੈੱਕ ਕੀਤਾ ਤੇ ਜਿਹਦੇ ਕੋਲੋਂ 1.5 ਕਿਲੋ ਅਫੀਮ ਬਰਾਮਦ ਹੋਈ, ਜਿਹਨੇ ਆਪਣਾ ਨਾਮ ਅਜੇ ਮੋਰੀਆ ਪੁੱਤਰ ਨਿਰੰਜਨ ਲਾਲ, ਵਾਸੀ ਹਾਊਸ ਨੰਬਰ 266, ਪਾਲ ਕਲੋਨੀ, ਤਹਿਸੀਲ ਘੇਟ ਕਰਮ ਖਾਂ, ਥਾਣਾ ਅਲਰੋਆ, ਜ਼ਿਲ੍ਹਾ ਬਰੇਲੀ, ਯੂਪੀ ਦੱਸਿਆ, ਜਿਹਨੂੰ ਮੌਕੇ ਤੇ ਇਸ ਅਫੀਮ ਤੇ ਕਾਬੂ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 45 ਦਰਜ ਕੀਤਾ ਗਿਆ। ਦੌਰਾਨੇ ਪੁੱਛਗਿੱਛ ਇਹਨੇ ਮੰਨਿਆ ਕਿ ਮੈਂ ਪਹਿਲਾਂ ਵੀ ਇੱਥੇ ਦੋ ਚਾਰ ਵਾਰੀ ਅਫੀਮ ਏਰੀਏ 'ਚ ਦੇ ਕੇ ਗਿਆ। ਜਿਹੜੇ ਬੰਦੇ ਨੂੰ ਅਫੀਮ ਦੇ ਕੇ ਗਿਆ, ਉਹਨਾਂ ਬਾਰੇ ਵੀ ਅਸੀਂ ਉਹਨੂੰ ਪੁੱਛਗਿੱਛ ਡੂੰਘਾਈ ਨਾਲ ਕਰ ਰਹੇ ਹਾਂ। ਇਹਦਾ ਰਿਮਾਂਡ ਲੈਣ ਤੋਂ ਬਾਅਦ ਦੋਸ਼ੀ ਦੇ ਪਿੱਛੋਂ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਕਲੀਅਰ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।